ਸ੍ਰੀ ਵਾਹਿਗੁਰੂ ਸਾਹਿਬ ਜੀਓ। ਸੋਰਠ ਮਹਲਾ ਨੌਵਾਂ। ਮਨ ਰੇ ਪ੍ਰਭ ਕੀ ਸਰਣਾ ਵਿਚਾਰੋ। ਜਹ ਸਿਮਰਤ ਗਨ ਕਾ ਸੇ ਉਤਰੇ, ਤਾ ਕੋ ਜਸ ਉਤਾਰੋ। ਮਨ ਰੇ ਪ੍ਰਭ ਕੀ ਸਰਣਾ ਵਿਚਾਰੋ। ਜਹ ਸਿਮਰਤ ਗਨ ਕਾ ਸੇ ਉਤਰੇ, ਤਾ ਕੋ ਜਸ ਉਤਾਰੋ। ਰਹਾਉ। ਅਟਲ ਭਇਓ ਪ੍ਰਭੁ ਜਾ ਕੈ, ਸਿਮਰਨ ਅਰ ਨਿਰਭੈ ਪਦ ਪਾਇਆ। ਦੁਖ ਹਰਤਾ ਇਹ ਬਿਧ ਕੋ ਸੁਆਮੀ, ਤੈ ਕਾਹੇ ਬਿਸਰਾਇਆ। ਜਬ ਹੀ ਸਰਨ ਗਈ ਕਿਰਪਾ ਨਿਧਿ, ਗਜ ਗ੍ਰਹ ਤੇ ਛੂਟਾ। ਮਹਿਮਾ ਨਾਮ ਕਹਾ ਲਉ ਵਰਨਾ। ਰਾਮ ਕਹਿਤ ਬੰਧਨ ਤਹ ਟੂਟਾ। ਅਜਾਮਲ ਪਾਪੀ ਜਗ ਜਾਣੇ, ਨਿਮਖ ਮਾਹੇ ਨਿਸਤਾਰਾ। ਨਾਨਕ ਕਹਿਤ ਚੇਤ ਚਿੰਤਾ ਮਨ, ਤੈ ਤੇ ਉਤਰਹਿ ਪਾਰਾ।
ਅਜਾਮਲ ਪਾਪੀ ਜਗ ਜਾਣੇ, ਨਿਮਖ ਮਾਹੇ ਨਿਸਤਾਰਾ। ਨਾਨਕ ਕਹਿਤ ਚੇਤ ਜੇਤਾ ਮਨ, ਤੈ ਪੇ ਉਤਰਹਿ ਪਾਰਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।